Punjab Life Sk channel ਤੇ ਤੁਹਾਡਾ ਸਵਾਗਤ ਹੈ। ਕਿਸੇ ਨੂੰ ਗੰਜਾ ਕਹਿਣ ਤੇ ਜਾਣਾ ਪਏਗਾ ਜੇਲ੍ਹ, ਕਰਮਚਾਰੀ ਦੀ ਸ਼ਿਕਾਇਤ ਤੇ ਅਦਾਲਤ ਨੇ ਬੌਸ ਨੂੰ ਝਿੜਕਿਆ। ਇੱਕ ਵਿਅਕਤੀ ਨੇ ਦੋ ਹਜ਼ਾਰ ਇੱਕੀ 'ਚ ਆਪਣੇ ਬੌਸ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਅਤੇ ਅਦਾਲਤ ਤੱਕ ਚਲਾ ਗਿਆ, ਜਿਸ ਤੋਂ ਬਾਅਦ ਅਦਾਲਤ ਨੇ ਕਿਹਾ ਕਿ ਗੰਜਾ ਕਹਿ ਕੇ ਬੁਲਾਉਣਾ ਇੱਕ ਅਪਮਾਨ ਹੈ। ਕਈ ਲੋਕ ਆਮ ਗੱਲਬਾਤ ਅਤੇ ਮਜ਼ਾਕ ਮਸਤੀ ਵਿੱਚ ਘੱਟ ਵਾਲਾਂ ਵਾਲੇ ਲੋਕਾਂ ਨੂੰ ਗੰਜਾ ਕਹਿ ਕੇ ਬੁਲਾਉਂਦੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਕਿਸੇ ਵਿਅਕਤੀ ਨੂੰ ਗੰਜਾ ਕਹਿਣਾ ਮਹਿੰਗਾ ਸਾਬਤ ਹੋਇਆ ਜਦੋਂ ਉਸ ਨੂੰ ਅਦਾਲਤ ਨੇ ਫਟਕਾਰ ਲਗਾਈ ਅਤੇ ਝਿੜਕਾਂ ਦਿੱਤੀਆਂ? ਮਾਮਲਾ ਬ੍ਰਿਟੇਨ ਦਾ ਹੈ, ਜਿੱਥੇ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਇੱਕ ਵਿਅਕਤੀ ਨੇ ਆਪਣੇ ਬੌਸ ਖਿਲਾਫ ਸ਼ਿਕਾਇਤ ਦਰਜ ਕਰਵਾਈ, ਜਿਸ ਨੇ ਉਸ ਨੂੰ ਗੰਜਾ ਕਹਿ ਕੇ ਬੇਇੱਜ਼ਤ ਕੀਤਾ ਅਤੇ ਨੌਕਰੀ ਤੋਂ ਕੱਢ ਦਿੱਤਾ। ਅਦਾਲਤ ਵੱਲੋਂ ਦਿੱਤੇ ਗਏ ਫੈਸਲੇ ਨੂੰ ਜਾਣ ਕੇ ਹਰ ਕੋਈ ਹੈਰਾਨ ਹੈ। ਕੰਪਨੀ ਵਿੱਚ ਇਲੈਕਟ੍ਰੀਸ਼ੀਅਨ ਵਜੋਂ ਕੰਮ ਕਰਨ ਵਾਲੇ ਕਰਮਚਾਰੀ ਨੇ ਦਾਅਵਾ ਕੀਤਾ ਕਿ ਉਹ ਸ਼ੋਸ਼ਣ ਦਾ ਸ਼ਿਕਾਰ ਹੋਇਆ, ਕਿਉਂਕਿ ਬਹਿਸ ਦੌਰਾਨ ਸੁਪਰਵਾਈਜ਼ਰ ਜੈਮੀ ਕਿੰਗ ਵੱਲੋਂ ਉਸ ਨੂੰ ਗੰਜਾ ਆਦਮੀ ਕਹਿ ਕੇ ਬੁਲਾਇਆ ਗਿਆ। ਵਿਅਕਤੀ ਨੇ ਦੋ ਹਜ਼ਾਰ ਇੱਕੀ 'ਚ ਆਪਣੇ ਬੌਸ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਅਤੇ ਅਦਾਲਤ 'ਚ ਚਲਾ ਗਿਆ, ਜਿਸ ਤੋਂ ਬਾਅਦ ਅਦਾਲਤ ਨੇ ਕਿਹਾ ਕਿ ਉਸ ਨੂੰ ਗੰਜਾ ਕਹਿਣਾ ਨਾ ਸਿਰਫ ਅਪਮਾਨ ਹੈ, ਸਗੋਂ ਇਹ ਯੌਨ ਸ਼ੋਸ਼ਣ ਦੀ ਸ਼੍ਰੇਣੀ 'ਚ ਵੀ ਆਉਂਦਾ ਹੈ। ਅਦਾਲਤ ਨੇ ਕਿਹਾ ਕਿ ਮਰਦਾਂ ਦੇ ਵਾਲਾਂ ਦੀ ਕਮੀ ਤੇ ਕਿਸੇ ਵੀ ਤਰ੍ਹਾਂ ਦਾ ਤੰਜ ਕੱਸਣਾ ਉਸ ਤਰ੍ਹਾਂ ਹੀ ਹੈ ਜਿਵੇਂ ਔਰਤਾਂ ਬਾਰੇ ਕੁਝ ਗਲਤ ਕਹਿਣਾ। ਆਦਮੀ ਗੰਜਾ ਸੀ, ਇਸ ਲਈ ਉਸ ਨੂੰ ਗੰਜਾ ਕਿਹਾ ਜਾਂਦਾ ਸੀ, ਇਸ ਲਈ ਇਹ ਜਿਨਸੀ ਸ਼ੋਸ਼ਣ ਦਾ ਮਾਮਲਾ ਹੈ। ਬਚਾਅ ਪੱਖ ਲਈ ਵਕੀਲ ਨੇ ਕਿਹਾ ਕਿ ਔਰਤਾਂ ਵੀ ਗੰਜੀਆਂ ਹੁੰਦੀਆਂ ਹਨ, ਕੁਝ ਬਿਮਾਰੀ ਕਾਰਨ ਹੁੰਦੀਆਂ ਹਨ ਅਤੇ ਕੁਝ ਜਾਣਬੁੱਝ ਕੇ ਵੀ ਹੁੰਦੀਆਂ ਹਨ। ਅਜਿਹੇ 'ਚ ਇਸ ਨੂੰ ਲਿੰਗ ਸ਼ੋਸ਼ਣ ਨਾਲ ਜੋੜਨਾ ਉਚਿਤ ਨਹੀਂ ਹੈ। ਪਰ ਅਦਾਲਤ ਨੇ ਬਚਾਅ ਪੱਖ ਦੇ ਵਕੀਲ ਦੇ ਇਸ ਦਾਅਵੇ ਨੂੰ ਰੱਦ ਕਰ ਦਿੱਤਾ ਅਤੇ ਇਸ ਵਿਅਕਤੀ ਦੇ ਪੱਖ ਵਿੱਚ ਉਸ ਦੇ ਬੌਸ ਦੇ ਖਿਲਾਫ ਫੈਸਲਾ ਸੁਣਾਇਆ ਅਤੇ ਸਜ਼ਾ ਦਿੱਤੀ ਗਈ। ਅਜਿਹੀਆਂ ਹੋਰ ਵੀਡੀਓਆਂ ਦੇਖਣ ਲਈ ਸਾਡਾ ਚੈਨਲ Punjab Life Sk ਨੂੰ ਜਰੂਰ ਸਬਸਕ੍ਰਾਈਬ ਕਰੋ।